ਧਰਮ ਦੀ ਯਾਤਰਾ ਇਸ ਬੋਧ ਦੇ ਨਾਲ, ਇਸ ਗਿਆਨ ਦੇ ਨਾਲ ਆਰੰਭ ਹੁੰਦੀ ਹੈ। ਧਰਮ ਦੀ ਯਾਤਰਾ ਮਾਲਾ ਫੇਰਨ ਨਾਲ ਨਹੀਂ ਆਰੰਭ। ਧਰਮ ਦੀ ਯਾਤਰਾ ਪਾਠ ਕਰਨ ਨਾਲ ਨਹੀਂ ਆਰੰਭ। ਧਰਮ ਦੀ ਯਾਤਰਾ ਕਥਾ ਕੀਰਤਨ ਕਰਨ ਨਾਲ, ਗੁਸਤਾਖੀ ਮਾਫ ਸੁਣਨ ਨਾਲ ਨਹੀਂ ਆਰੰਭ। ਕਥਾ ਸੁਣਦਿਆਂ ਸੁਣਦਿਆਂ ਵੀ ਉੱਥੇ ਹੀ ਰਹੇਗਾ, ਕਥਾ ਕਰਦਿਆਂ ਕਰਦਿਆਂ ਵੀ ਛੋਟੇ ਦਾ ਛੋਟਾ ਹੀ ਰਹੇਗਾ, ਕੀਰਤਨ ਕਰਦਿਆਂ ਕਰਦਿਆਂ ਵੀ ਛੋਟਾ ਰਹੇਗਾ, ਸੁਣਦਿਆਂ ਸੁਣਦਿਆਂ ਵੀ ਛੋਟਾ, ਪਾਠ ਕਰਦਿਆਂ ਹੀ ਕਰਦਿਆਂ ਵੀ ਛੋਟਾ ਹੀ ਰਹੇਗਾ, ਸੁਣਦਿਆਂ ਸੁਣਦਿਆਂ ਵੀ ਛੋਟਾ ਰਹੇਗਾ। ਕੋਈ ਵੱਡੇ ਵੱਡੇ ਪਾਠੀ, ਵੇਦ ਪਾਠੀ, ਅਖਬਾਰਾਂ 'ਚ ਬੜੀ ਚਰਚਾ ਹੈ, ਟੀਵੀ ਤੇ ਕਰੀਬਨ ਕਰੀਬਨ ਰੋਜ਼ ਆ ਰਿਹਾ ਤ੍ਰਿਪਾਠੀ। ਇੱਕ ਤ੍ਰਿਪਾਠੀ ਨੇ ਕਤਲ ਕੀਤਾ, ਅਨਰਥ ਕੀਤਾ। ਤ੍ਰਿਪਾਠੀ, ਤ੍ਰਿਪਾਠੀ ਕਿਸ ਨੂੰ ਕਹਿੰਦੇ ਨੇ? ਤਿੰਨ ਵੇਦਾਂ ਦਾ ਪਾਠੀ ਤ੍ਰਿਪਾਠੀ। ਹੈਰਾਨਗੀ, ਤ੍ਰਿਪਾਠੀ, ਫਿਰ ਕਤਲ, ਤ੍ਰਿਪਾਠੀ, ਫਿਰ ਬਲਾਤਕਾਰ, ਤ੍ਰਿਪਾਠੀ, ਫਿਰ ਡਕੈਤਪਣਾ। ਕੋਈ ਪਾਠ ਬਦਲਦਾ ਤੇ ਨਹੀਂ ਹੈ ਮਨੁੱਖ। ਪਾਠ ਪੜ੍ਹੇ ਔਰ ਵੇਦ ਵਿਚਾਰਿਓ, ਨਿਵਲ ਵਿਹੰਗਮ ਸਾਧੇ, ਪੰਚ ਜਨਾ ਸਿਉ ਸੰਗ ਨ ਛੁਟਕਿਓ, ਆਦਤ ਅਹਮ ਬੁੱਧ ਪਾਦੇ, ਪਿਆਰੇ ਇਨ ਬਿਦ ਮਿਲਣ ਨਾ। ਫਿਰ ਧਰਮ ਦੀ ਯਾਤਰਾ ਜੇ ਪਾਠ ਕਰਨ ਦੇ ਨਾਲ, ਕੀਰਤਨ ਕਰਨ ਦੇ ਨਾਲ, ਕਥਾ ਕਰਨ ਦੇ ਨਾਲ, ਦਾਨ ਪੁੰਨ ਦੇ ਨਾਲ, ਸੇਵਾ ਨਾਲ ਆਰੰਭ ਨਹੀਂ ਆਉਂਦੀ, ਤਾਂ ਕਿਵੇਂ ਆਰੰਭ ਆਉਂਦੀ ਹੈ? ਆਰੰਭ ਹੁੰਦੀ ਹੈ ਛੋਟਾਪਨ ਕਬੂਲਣ ਨਾਲ। ਮੈਂ ਛੋਟਾ, ਮੈਂ ਕੁਛ ਵੀ ਨਹੀਂ, ਹੇ ਪ੍ਰਭੂ ਮੈਂ ਕੁਛ ਵੀ ਨਹੀਂ। ਇਸ ਤਰ੍ਹਾਂ ਆਰੰਭ, ਹੇ ਪ੍ਰਭੂ ਮੈਂ ਹਾਂ ਹੀ ਛੋਟਾ, ਮੈਂ ਕੁਛ ਵੀ ਨਹੀਂ, ਮੈਂ ਕੁਛ ਵੀ ਨਹੀਂ। ਇਸ ਨੂੰ ਜਿਸ ਢੰਗ ਨਾਲ ਇਸ ਪਾਵਨ ਵਾਕ ਦੇ ਵਿੱਚ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਬਿਆਨ ਕੀਤਾ, ਕਿਉਂਕਿ ਅਸ਼ਟਪਦੀ ਹੈ, ਪਹਿਲੇ ਮੈਂ ਤੁਹਾਡੇ ਸਾਹਮਣੇ ਅਰਥ ਰੱਖਦੇ ਹਾਂ, ਸਮੇਂ ਦੀ ਗੁੰਜਾਇਸ਼ ਹੋਈ ਫਿਰ ਮੈਂ ਖੁਲਾਸਾ ਕਰਾਂਗਾ। ਧਰਮ ਦੀ ਯਾਤਰਾ ਇੱਥੋਂ ਆਰੰਭ ਹੁੰਦੀ ਹੈ, ਮੈਂ ਛੋਟਾ, ਹੇ ਪ੍ਰਭੂ ਮੈਂ ਛੋਟਾ, ਮੈਂ ਕੁਛ ਵੀ ਨਹੀਂ। ਬਾਬਾ ਸ੍ਰੀ ਚੰਦ ਬ੍ਰਹਮ ਗਿਆਨੀ ਸਨ, ਜੁੜੀ ਹੋਈ ਆਤਮਾ, ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਸਾਹਿਬਜ਼ਾਦੇ। ਲੇਕਿਨ ਬੜੇ ਬੜੇ ਮਹਾਪੁਰਸ਼ਾਂ ਦੇ ਅੰਦਰ ਵੀ ਕਦੀ ਕਦੀ ਮਜ਼ਾਕ ਭਰੀ ਬਿਰਤੀ ਪੈਦਾ ਹੋ ਜਾਂਦੀ।
ਇੱਕ ਦਿਨ ਕਿਧਰੇ ਇਸ ਤਰ੍ਹਾਂ ਦੇ ਮੂਡ ਦੇ ਸਨ ਤੇ ਕਾਰ ਭੇਟ ਲੈਣ ਵਾਸਤੇ ਆਏ ਸਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਡੇਰਿਆਂ ਦਾ ਜੋ ਖਰਚਾ ਸੀ ਉਹ ਗੁਰੂ ਘਰ ਤੋਂ ਚੱਲਦਾ ਸੀ। ਉਦਾਸੀ ਸੰਪਰਦਾ ਦੇ ਜੋ ਡੇਰੇ ਉਸ ਵਕਤ ਜੋ ਬਾਬਾ ਸ੍ਰੀ ਚੰਦ ਨੇ ਬਣਾਏ, ਖਰਚਾ ਗੁਰੂ ਘਰ ਤੋਂ ਚੱਲਦਾ ਸੀ, ਉਹਨੂੰ ਕਾਰ ਭੇਟ ਕਹਿੰਦੇ ਸਨ। ਕਾਰ ਭੇਟ ਲੈਣ ਵਾਸਤੇ ਬਾਬਾ ਸ੍ਰੀ ਚੰਦ ਖੁਦ ਆਉਂਦੇ ਸਨ। ਉਹ ਕਾਰ ਭੇਟ ਲੈਣ ਵਾਸਤੇ ਆਏ, ਪਰ ਬਾਬਾ ਸ੍ਰੀ ਚੰਦ ਉਸ ਦਿਨ ਕਿਧਰੇ ਮਜ਼ਾਕ ਦੇ ਮੂਡ ਵਿੱਚ ਧੰਨ ਗੁਰੂ ਰਾਮਦਾਸ ਜੀ ਮਹਾਰਾਜ ਦਾ ਦਾੜਾ ਗੋਡਿਆਂ ਤੋਂ ਥੱਲੇ ਜਾਂਦਾ ਸੀ ਤੇ ਦਾੜੇ ਦੀ ਤਰਫ ਹੱਥ ਕਰਕੇ, ਕਿਉਂਕਿ ਬਾਬਾ ਸ੍ਰੀ ਚੰਦ ਦੇ ਤੇ ਅਜੇ ਸਿਰਫ ਮਾਸੀ ਪੁੱਟੀਆਂ ਸਨ ਤੇ ਜਟਾਵਾਂ ਸਿਰ ਦੀਆਂ ਬੜੀਆਂ ਲੰਬੀਆਂ ਸਨ, ਮੂਡ ਦੇ ਸਨ, ਕਹਿ ਬੈਠੇ, ਐ ਇੰਨਾ ਵੱਡਾ ਦਾੜਾ। ਆਏ ਬਾਕੀ ਲਫ਼ਜ਼ ਨਾਲ ਜੋੜੇ ਗਏ ਨੇ ਵੀ ਇਤਨਾ ਵੱਡਾ ਦਾੜਾ ਕਿਉਂ ਰੱਖਿਆ? ਨਹੀਂ, ਇੰਨਾ ਵੱਡਾ ਦਾੜਾ, ਹੈਰਾਨ ਹੋ ਗਏ, ਇਤਨਾ ਵੱਡਾ ਦਾੜਾ। ਧੰਨ ਗੁਰੂ ਰਾਮਦਾਸ ਜੀ ਕਹਿਣ ਲੱਗੇ, ਮਹਾਪੁਰਸ਼ੋ, ਤੁਹਾਡੇ ਚਰਨ ਝਾੜਨ, ਤੁਹਾਡੇ ਚਰਨ ਝਾੜਨ। ਗੰਭੀਰਤਾ ਦੇ ਸਾਗਰ ਦੇ ਵਿੱਚ ਖੋ ਗਏ ਬਾਬਾ ਸ੍ਰੀ ਚੰਦ। ਦੋ ਬੋਲਾਂ ਨੇ ਬਿਸਮਾਦ ਕਰਕੇ ਰੱਖ ਦਿੱਤਾ, ਦੋ ਬਚਨਾਂ ਨੇ ਹਿਲਾ ਕੇ ਰੱਖ ਦਿੱਤਾ। ਤੁਹਾਡੇ ਚਰਨ ਝਾੜਨ ਵਾਸਤੇ। ਮਹਾਨ ਹੈ ਉਹ ਮਨੁੱਖ ਜੋ ਮਹਾਨ ਹੁੰਦਿਆਂ ਹੋਇਆਂ ਛੋਟਾਪਣ ਕਬੂਲ ਕਰੇ। ਤੁੱਛ ਹੈ ਉਹ ਮਨੁੱਖ ਛੋਟਾ ਹੁੰਦਾ ਹੋਇਆ ਛੋਟਾਪਣ ਕਬੂਲ ਨਾ ਕਰੇ। ਮੈਨੂੰ ਫਿਰ ਕਹਿਣ ਦੇਣਾ ਇਹ ਦੋ ਲਫ਼ਜ਼। ਕਿਤਨਾ ਮਹਾਨ ਹੈ ਉਹ ਮਨੁੱਖ ਕਿ ਮਹਾਨ ਹੁੰਦਿਆਂ ਹੋਇਆਂ ਛੋਟਾਪਣ ਕਬੂਲ ਕਰਦਾ, ਔਰ ਕਿਤਨਾ ਛੋਟਾ ਹੈ ਉਹ ਮਨੁੱਖ ਕਿ ਛੋਟਾ ਹੁੰਦਾ ਹੋਇਆ ਛੋਟਾਪਣ ਕਬੂਲ ਨਹੀਂ। ਤੁੱਛ ਹੁੰਦਿਆਂ ਹੋਇਆਂ ਤੁੱਛਪਣਾ ਕਬੂਲ ਨਹੀਂ। ਤੁਸੀਂ ਰੋਜ਼ ਦੇ ਸਰੋਤੇ ਹੋ, ਸੁਣਨ ਵਾਲੇ ਹੋ, ਉਮੀਦ ਇਹ ਗੱਲ ਪਕੜ ਦੇ ਚ ਆਈ ਹੋਵੇਗੀ। ਧਰਮ ਦੀ ਯਾਤਰਾ ਧਾਰਮਿਕ ਕਰਮਾਂ ਨਾਲ ਆਰੰਭ ਨਹੀਂ ਹੁੰਦੀ, ਨਹੀਂ ਹੁੰਦੀ।
ਕਿਸੇ ਵਕਤ ਮਨੁੱਖਤਾ ਦਾ ਧਾਰਮਿਕ ਸੁਭਾਅ ਸੀ, ਅੱਜ ਧਾਰਮਿਕ ਕਰਮ ਨੇ, ਧਾਰਮਿਕ ਸੁਭਾਅ ਨਹੀਂ ਹੈ। ਇਸ ਦਾ ਇੱਕ ਪ੍ਰਤੱਖ ਸਬੂਤ ਵੀ ਮਿਲਦਾ ਹੈ, ਬੜੇ ਧਿਆਨ ਨਾਲ ਸੁਣਨਾ। ਸਾਢੇ ਤਿੰਨ ਹਜ਼ਾਰ ਸਾਲ ਪਹਿਲੇ ਜ਼ਮੀਨ ਤੇ ਕੋਈ ਧਾਰਮਿਕ ਮੰਦਰ ਨਹੀਂ ਸੀ, ਨਹੀਂ ਸੀ। ਸਭ ਤੋਂ ਪੁਰਾਣਾ ਧਰਮ ਇਸ ਦੇਸ਼ ਦਾ ਸਨਾਤਨ ਮਤ, ਸਨਾਤਨ ਮਤ ਦੇ ਮੰਦਰ ਹੀ ਨਹੀਂ ਸਨ। ਔਰ ਢਾਈ ਹਜ਼ਾਰ ਸਾਲ ਪਹਿਲੇ ਮਹਾਤਮਾ ਬੁੱਧ ਹੋਏ ਨੇ, ਬਾਈ ਸੌ ਸਾਲ ਉਹਨਾਂ ਤੋਂ ਤਿੰਨ ਸੌ ਸਾਲ ਬਾਅਦ ਬੋਧ ਮਠ ਬਣਨੇ ਸ਼ੁਰੂ ਹੋਏ। ਧਾਰਮਿਕ ਮੰਦਰਾਂ ਦਾ ਇਤਿਹਾਸ ਕੋਈ ਪੁਰਾਣਾ ਨਹੀਂ ਹੈ। ਸਤਾਰਾਂ ਸੌ ਸਾਲ ਪਹਿਲੇ ਚਰਚ ਨਹੀਂ ਸਨ, ਸਾਢੇ ਤੇਰਾਂ ਸੌ ਸਾਲ ਪਹਿਲੇ ਮਸਜਿਦਾਂ ਨਹੀਂ ਸਨ, ਪੌਣੇ ਪੰਜ ਸੌ ਸਾਲ ਪਹਿਲੇ ਗੁਰਦੁਆਰੇ ਨਹੀਂ ਸਨ। ਨਾ ਗੁਰਦੁਆਰੇ ਸਨ, ਨਾ ਮਸਜਿਦਾਂ ਸਨ, ਨਾ ਚਰਚ ਸਨ, ਨਾ ਬੋਧ ਮਠ ਸਨ, ਨਾ ਸਿਨਾਗਾਗ ਸਨ ਔਰ ਨਾ ਹੀ ਸਨਾਤਨੀ ਮੰਦਰ ਸਨ। ਤੋ ਕਿਆ ਉਸ ਜ਼ਮਾਨੇ ਦਾ ਸਮਾਜ ਅਧਾਰਮਿਕ ਸੀ? ਇੱਕ ਮੰਦਰ ਨਹੀਂ ਬਣਾ ਸਕੇ ਜ਼ਮੀਨ ਤੇ। ਕਿਆ ਉਸ ਵਕਤ ਦੇ ਲੋਕੀ ਅਧਾਰਮਿਕ ਸਨ? ਨਹੀਂ, ਉਹ ਇਤਨੇ ਧਾਰਮਿਕ ਸਨ, ਉਹ ਇਤਨੇ ਧਾਰਮਿਕ ਸਨ, ਇੱਕ ਦੂਜੇ ਨੂੰ ਵੇਖ ਕੇ ਹੀ ਪਰਮਾਤਮਾ ਚੇਤੇ ਆ ਜਾਂਦਾ ਸੀ, ਮੰਦਰ ਬਣਾਉਣ ਦੀ ਲੋੜ ਹੀ ਨਹੀਂ ਸੀ। ਜ਼ਿੰਦਗੀ ਹਰੀ ਮੰਦਰ ਬਣੀ ਹੋਈ ਸੀ, ਜੀਵਨ ਹਰੀ ਮੰਦਰ ਬਣਿਆ ਹੋਇਆ ਸੀ। ਜੈਸੇ ਨਾਮਦੇਵ ਜੀ ਦਾ ਬੋਲ ਹੈ, ਦੇਹੀ ਮਸਜਿਦ ਮਨ ਮੌਲਾਣਾ ਸਹਿਜ ਨਮਾਜ਼ ਗੁਜ਼ਾਰੇ। ਐ ਮੁਸਲਮਾਨੋ, ਮੇਰੀ ਦੇਹੀ ਮਸਜਿਦ ਬਣ ਗਈ ਹੈ, ਜ਼ਮੀਨ ਤੇ ਮਸਜਿਦ ਬਣਾਉਣ ਦੀ ਲੋੜ ਨਹੀਂ। ਮੇਰਾ ਜੀਵਨ ਮਸਜਿਦ ਬਣ ਗਿਆ, ਖਾਨਾ ਖੁਦਾ ਬਣ ਗਿਆ, ਇੱਟਾਂ ਦੀ ਮਸਜਿਦ ਬਣਾਉਣ ਦੀ ਲੋੜ ਨਹੀਂ। ਤੁਸੀਂ ਪੰਜ ਵਕਤ ਨਮਾਜ਼ ਪੜ੍ਹਦੇ ਹੋਵੋਗੇ, ਮੈਂ ਹਰ ਵਕਤ ਪੜ੍ਹਦਾ। ਤੁਸੀਂ ਪੰਜ ਟਾਈਮ ਮਸਜਿਦ ਦੇ ਜਾਂਦੇ ਹੋਵੋਗੇ, ਮੈਂ ਤੇ ਹਰ ਵਕਤ ਖਾਨਾ ਖੁਦਾ ਦੇ ਵਿੱਚ ਹੀ ਰਹਿੰਦਾ।
ਜੀਵਨ ਹਰੀ ਮੰਦਰ ਸਨ, ਜੀਵਨ ਖਾਨਾ ਖੁਦਾ ਸੀ। ਸੁਭਾਅ ਦੇ ਵਿੱਚ ਵਿਨਮਰਤਾ ਸੀ, ਸੁਭਾਅ ਦੇ ਵਿੱਚ ਦਇਆ ਸੀ, ਸੁਭਾਅ ਦੇ ਵਿੱਚ ਗਿਆਨ ਸੀ, ਸੁਭਾਅ ਦੇ ਵਿੱਚ ਪ੍ਰੇਮ ਸੀ, ਸੁਭਾਅ ਦੇ ਵਿੱਚ ਨਿਰਵੈਰਤਾ ਸੀ, ਸੁਭਾਅ ਦੇ ਵਿੱਚ ਭਾਈਚਾਰਾ ਸੀ, ਸੁਭਾਅ ਦੇ ਵਿੱਚ ਆਨੰਦ ਸੀ, ਖੇੜਾ ਸੀ, ਖੁਸ਼ੀ ਸੀ। ਜੀਵਨ ਹੀ ਹਰੀ ਮੰਦਰ ਬਣ ਗਿਆ ਸੀ, ਤਾਂ ਮੰਦਰ ਬਣਾਉਣ ਦੀ ਜ਼ਮੀਨ ਤੇ ਲੋੜ ਨਹੀਂ ਸੀ। ਸਹਿਜੇ ਸਹਿਜੇ ਜੀਵਨ ਦੇ ਵਿੱਚ ਭਗਵਾਨ ਦੀ ਥਾਂ ਤੇ ਸ਼ੈਤਾਨ ਪ੍ਰਗਟ ਹੋਣ ਲੱਗਾ, ਤਾਂ ਫਿਰ ਜ਼ਮੀਨ ਦੇ ਉੱਤੇ ਮੰਦਰ ਬਣਾਉਣ ਦੀ ਲੋੜ ਪੈ ਗਈ। ਮਨੁੱਖ ਨੂੰ ਪ੍ਰੇਰਣਾ ਤੇ ਮਿਲੇ, ਮਨੁੱਖ ਨੂੰ ਪ੍ਰੇਰਣਾ ਦਈਏ, ਜੋ ਮੰਦਰ ਬਣਾਇਆ ਤੂੰ ਵੈਸਾ ਹੀ ਬਣਨਾ ਹੈ। ਇਹ ਜੋ ਮੰਦਰ ਦੇ ਵਿੱਚ ਕੀਰਤਨ ਹੋ ਰਿਹਾ ਹੈ, ਇਹ ਤੇਰੇ ਜੀਵਨ ਦੇ ਵਿੱਚ ਕੀਰਤਨ ਹੋਵੇ। ਇਹ ਜੋ ਮੰਦਰ ਦੇ ਵਿੱਚ ਪਵਿੱਤਰਤਾ ਹੈ, ਇਹ ਤੇਰੇ ਜੀਵਨ ਦੇ ਵਿੱਚ ਪਵਿੱਤਰਤਾ ਹੋਵੇ। ਇਹ ਜੋ ਮੰਦਰ ਦੇ ਵਿੱਚ ਚਾਨਣਾ ਹੈ, ਇਹ ਤੇਰੇ ਜੀਵਨ ਦੇ ਵਿੱਚ ਚਾਨਣਾ ਹੋਵੇ। ਇਹ ਜੋ ਮੰਦਰ ਦੇ ਸੁਗੰਧੀ ਹੈ, ਮਹਿਕ ਹੈ, ਤੇਰੇ ਜੀਵਨ ਦੇ ਵਿੱਚ ਹੋਵੇ। ਜ਼ਮੀਨ ਤੇ ਮੰਦਰਾਂ ਦੀ ਲੋੜ ਪੈ ਗਈ। ਹੁਣ ਕੀ ਹੈ, ਗਲੀ ਗਲੀ ਦੇ ਵਿੱਚ ਦਸ ਦਸ ਮੰਦਰ ਨੇ, ਘਰ ਘਰ ਦੇ ਵਿੱਚ ਅਧਾਰਮਿਕ ਮਨੁੱਖ ਨੇ। ਅਧਾਰਮਿਕ ਮਨੁੱਖਾਂ ਨਾਲ ਸੰਸਾਰ ਭਰ ਗਿਆ, ਧਾਰਮਿਕ ਮੰਦਰਾਂ ਨਾਲ ਗਲੀਆਂ ਦੀਆਂ ਗਲੀਆਂ ਭਰ ਗਈਆਂ। ਐਸਾ ਉਲਟਾ ਹੋਇਆ, ਬੜੇ ਧਾਰਮਿਕ ਕਰਮ ਹੋ ਰਹੇ ਨੇ, ਧਾਰਮਿਕ ਸੁਭਾਅ ਕੋਈ ਨਹੀਂ। ਧਾਰਮਿਕ ਸੁਭਾਅ ਤੇ ਦਇਆ ਹੈ, ਪ੍ਰੇਮ ਹੈ, ਨਿਰਵੈਰਤਾ ਹੈ, ਵਿਨਮਰਤਾ ਹੈ, ਸਮਦ੍ਰਿਸ਼ਟੀ ਹੈ, ਪ੍ਰੇਮ ਹੈ, ਆਨੰਦ ਹੈ, ਖੇੜਾ ਹੈ। ਧਾਰਮਿਕ ਕਰਮ ਨੇ, ਧਾਰਮਿਕ ਸੁਭਾਅ ਨਹੀਂ ਹੈ। ਬੁੱਤ ਹੈ, ਬੁੱਤ ਦੇ ਚ ਜਾਨ ਕੋਈ ਨਹੀਂ। ਜਦ ਜਾਨ ਹੀ ਨਾ ਰਹੀ ਤਾਂ ਫਿਰ ਕੀ ਕਰੀਏ? ਬੁੱਤ ਹੀ ਪੂਜਣੇ ਨਾ, ਹੋਰ ਕੀ ਕਰੀਏ, ਹੋਰ ਕੀ ਕਰੀਏ? ਜਾਨ ਤੇ ਰਹੀ ਨਹੀਂ, ਜ਼ਿੰਦਗੀ ਤੇ ਰਹੀ ਨਹੀਂ, ਸੁਭਾਅ ਤੇ ਰਿਹਾ ਨਹੀਂ, ਕਰਮ ਤੇ ਬੁੱਤ ਹੈ, ਕਰਮ ਤੇ ਮੂਰਤੀ ਹੈ, ਕਰਮ ਤੇ ਤਸਵੀਰ ਹੈ। ਤੋ ਕਰੋ ਪੂਜਾ, ਜਾਨ ਤੇ ਰਹੀ।
ਮੈਂ ਅਰਜ਼ ਕਰਾਂ, ਜਦ ਸੁਭਾਅ ਹੋਵੇ ਉਸ ਮਨੁੱਖ ਨੂੰ ਵੇਖ ਕੇ ਹੀ ਪਰਮਾਤਮਾ ਚੇਤੇ ਆਉਂਦਾ ਹੈ। ਅਸੀਂ ਅਰਦਾਸ ਵਿੱਚ ਐਵੇਂ ਨਹੀਂ ਇਹ ਸ਼ਬਦ ਐਡ ਕੀਤੇ, ਸੇਈ ਸੰਤ ਗੁਰਮੁਖ ਪਿਆਰੇ ਮੇਲ, ਜਿਨ੍ਹਾਂ ਮਿਲਿਆ ਤੇਰਾ ਨਾਮ ਚੇਤੇ ਆਏ। ਐਵੇਂ ਨਹੀਂ ਐਡ, ਕੁਛ ਕਾਰਨ ਵਸ ਹੋ ਕੇ ਕੀਤੇ। ਤਾਂ ਹੁਣ ਮੈਂ ਦੁਹਰਾਵਾਂ, ਧਰਮ ਦੀ ਯਾਤਰਾ ਆਰੰਭ ਹੁੰਦੀ ਹੈ ਇਸ ਖਿਆਲ ਦੇ ਨਾਲ ਕਿ ਮੈਂ ਛੋਟਾ, ਇਸ ਗਿਆਨ ਦੇ ਨਾਲ ਕਿ ਮੈਂ ਛੋਟਾ। ਹੇ ਪ੍ਰਭੂ, ਮੈਂ ਕੁਛ ਨਹੀਂ, ਕੁਛ ਨਹੀਂ, ਤੂੰ ਸਾਗਰ ਹੈ, ਮੈਂ ਬੂੰਦ। ਠੀਕ ਹੈ, ਤੇਰੀ ਬੂੰਦ ਹਾਂ, ਪਰ ਕੇਵਲ ਬੂੰਦ ਹੀ ਹਾਂ। ਤੂੰ ਤੇ ਮਹਾਨ ਬਟਕ ਬ੍ਰਿਕਸ਼ ਹੈ, ਬੋਹੜ ਦਾ ਦਰਖਤ ਹੈ, ਮੈਂ ਤੇ ਇੱਕ ਛੋਟਾ ਬੀਜ ਹਾਂ, ਭਾਵੇਂ ਤੇਰਾ ਹੀ ਬੀਜ ਹਾਂ, ਪਰ ਬੀਜ ਹੀ। ਉਮੀਦ ਹੈ ਇਹ ਗੱਲ ਵੀ ਪਕੜ ਦੇ ਚ ਆਈ ਹੋਵੇ। ਤੂੰ ਸਮਰੱਥ ਵਡਾ, ਮੇਰੀ ਮਤ ਥੋੜੀ। ਤੂੰ ਤੇ ਬਟਕ ਬ੍ਰਿਕਸ਼ ਹੈ, ਤੂੰ ਤੇ ਬੋਹੜ ਦਾ ਇਤਨਾ ਫੈਲਾ ਹੋਇਆ ਦਰਖਤ, ਮੈਂ ਤੇ ਬੀਜ। ਠੀਕ ਹੈ, ਤੇਰਾ ਹੀ ਬੀਜ ਹਾਂ, ਪਰ ਬੀਜ ਹਾਂ, ਬ੍ਰਿਕਸ਼ ਨਹੀਂ। ਤੂੰ ਤੇ ਸਾਗਰ ਹੈ, ਮੈਂ ਬੂੰਦ ਹਾਂ, ਭਾਵੇਂ ਤੇਰੀ ਬੂੰਦ ਹਾਂ, ਪਰ ਬੂੰਦ ਹੀ। ਬੂੰਦ ਸਾਗਰ ਹੋਣਾ ਚਾਹੁੰਦੀ ਹੈ, ਬੀਜ ਬ੍ਰਿਕਸ਼ ਹੋਣਾ ਚਾਹੁੰਦਾ ਹੈ, ਇਹ ਜੀਵਨ ਭਗਵਾਨ ਹੋਣਾ ਚਾਹੁੰਦਾ ਹੈ, ਪਰਮਾਤਮਾ ਹੋਣਾ ਚਾਹੁੰਦਾ ਹੈ। ਇਸ ਤੋਂ ਪਹਿਲੇ ਖੇਡ ਬਣੇਗੀ। ਆਨੰਦ ਉਸੇ ਦਿਨ ਬਣਦਾ ਜਦ ਇਹ ਤੁੱਛ ਜੀਵਨ ਮਹਾਨ ਹੋ ਜਾਂਦਾ ਹੈ। ਜੈਸੇ ਕਬੀਰ ਕਹਿੰਦੇ ਨੇ, ਬਿਗੜਿਓ ਕਬੀਰਾ ਰਾਮ ਦੁਹਾਈ, ਸਾਚ ਭਇਓ ਅਨ ਕਤੇ ਨਾ ਜਾਈ। ਜੇ ਪਰਮਾਤਮਾ ਸੱਚ ਹੈ ਤਾਂ ਹੁਣ ਕਬੀਰ ਵੀ ਸੱਚ ਹੋ ਗਿਆ। ਜੇ ਪਰਮਾਤਮਾ ਮਹਾਨ ਹੈ ਤਾਂ ਹੁਣ ਕਬੀਰ ਵੀ ਮਹਾਨ ਹੋ ਗਿਆ। ਇਹ ਬੂੰਦ ਆਪਣੇ ਆਪ ਦੇ ਵਿੱਚ ਕਿਵੇਂ ਮਹਾਨ ਹੋ ਗਈ? ਕਬੀਰ ਕਹਿੰਦੇ ਨੇ, ਆਪਣੇ ਆਪ ਦੇ ਵਿੱਚ ਮਹਾਨ ਨਹੀਂ ਹੋਈ, ਬੂੰਦ ਸਾਗਰ ਦੇ ਚ ਲੀਨ ਹੋ ਕੇ ਸਾਗਰ ਹੋ ਗਈ। ਇਸ ਤਰ੍ਹਾਂ ਹੋ ਗਈ, ਮਿਟਾ ਕੇ ਸਾਗਰ ਹੋ ਗਈ। ਪਰ ਪਹਿਲੇ ਕਬੂਲ ਤੇ ਕਰੇ, ਤੂੰ ਸਾਗਰ ਹੈ, ਮੈਂ ਬੂੰਦ ਹਾਂ। ਤੂੰ ਬੋਹੜ ਦਾ ਦਰਖਤ ਹੈ ਇਤਨਾ ਵੱਡਾ, ਮੈਂ ਤੇ ਨਿੱਕਾ ਜਿਹਾ ਬੀਜ ਹਾਂ।
ਤੂੰ ਮਹਾਨ ਹੈ, ਮੈਂ ਤੁੱਛ ਹਾਂ। ਇਸ ਨੂੰ ਜਿੰਨਾ ਮਿੱਠੇ ਤੇ ਮਹਾਨ ਸ਼ਬਦਾਂ ਵਿੱਚ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਬਿਆਨ ਕਰ ਰਹੇ ਨੇ, ਲੜੀਵਾਰ ਆਪ ਜੋ ਹੈ ਸਰਵਣ ਕਰੋ ਤੇ ਫਿਰ ਸਮੇਂ ਦੇ ਮੁਤਾਬਕ ਤੁਹਾਡੇ ਸਾਹਮਣੇ ਵਿਚਾਰਾਂ। ਇੱਕ ਦਫਾ ਪਿਆਰ ਨਾਲ ਆਖੋ, ਸਤਨਾਮ ਸ੍ਰੀ ਵਾਹਿਗੁਰੂ।
ਰਾਗ ਸੂਹੀ ਮਹੱਲਾ ਪੰਜਵਾਂ ਅਸ਼ਟਪਦੀਆਂ ਘਰ ਦਸਵਾਂ ਕਾਫੀ। ਇੱਕ ਓੰਕਾਰ ਸਤਿਗੁਰ ਪ੍ਰਸਾਦਿ।
ਸੂਹੀ ਰਾਗ ਹੈ, ਪਰ ਇਹਦੇ ਚ ਮਿਸ਼ਰਤ ਹੈ ਕਾਫੀ। ਜੈਸੇ ਗੌੜੀ ਦੇ ਕਈ ਰੂਪ ਨੇ ਨਾ, ਗੌੜੀ ਦੀਪਤੀ ਹੈ, ਗੌੜੀ ਚੇਤੀ ਹੈ, ਗੌੜੀ ਗੁਆਰੇਰੀ ਹੈ, ਗੌੜੀ ਬੈਰਾਗਨ ਹੈ, ਇਸ ਤਰ੍ਹਾਂ ਸੂਹੀ ਕਾਫੀ। ਕਿਉਂਕਿ ਧੰਨ ਗੁਰੂ ਅਰਜਨ ਦੇਵ ਜੀ ਮਹਾਰਾਜ ਮਹਾਨ ਸੰਗੀਤ ਦੇ ਪੰਡਿਤ, ਸੰਗੀਤ ਦੇ ਗਿਆਤਾ, ਰਾਗਾਂ ਦੇ ਗਿਆਨੀ। ਇਹ ਸੂਹੀ ਨਾਲ ਕਾਫੀ ਮਿਸ਼ਰਤ ਹੈ, ਸੂਹੀ ਕਾਫੀ। ਫਿਰ ਦਸ ਤਾਲਾਂ ਵਿੱਚ ਹੈ, ਇੱਕ ਤਾਲਾ, ਤਿੰਨ ਤਾਲ, ਚੌਤਾਲਾ, ਇਹ ਤਾਲ ਨੇ ਤਬਲੇ ਦੇ ਤਾਲ, ਉਹਨੂੰ ਘਰ ਕਹਿੰਦੇ ਨੇ। ਕੰਠ ਜੋ ਵਿੱਚੋਂ ਜੋ ਆਵਾਜ਼ ਨਿਕਲਦੀ ਉਹ ਸੱਤ ਸੁਰਾਂ ਦੇ ਚ ਹੈ। ਇਹਨਾਂ ਸੱਤ ਸੁਰਾਂ ਨੂੰ ਜਿਸ ਤਾਲ ਵਿੱਚ ਗਾਣਾ ਹੁੰਦਾ ਹੈ, ਉਹਨਾਂ ਤਾਲਾਂ ਦਾ ਨਾਂ ਹੈ ਯੱਕਾ। ਤਿੰਨ ਤਾਲ, ਚੌਤਾਲਾ, ਉਹਨੂੰ ਘਰ ਨਾਲ ਕਹਿੰਦੇ ਨੇ, ਇਸ ਘਰ ਵਿੱਚ ਗਾਣਾ। ਫਿਰ ਇਸ ਦੇ ਉੱਪਰ ਮੂਲ ਮੰਗਲ ਹੈ, ਮੰਗਲਾ ਚਰਨ ਹੈ, ਇੱਕ ਓੰਕਾਰ ਸਤਿਗੁਰ ਪ੍ਰਸਾਦ। ਓੰਕਾਰ ਬ੍ਰਹਿਮੰਡ ਦੀ ਧੁਨੀ ਹੈ, ਪਰਮਾਤਮਾ ਦੀ ਆਵਾਜ਼ ਹੈ, ਕਿਧਰੇ ਖਿਆਲ ਨਾ ਆ ਜਾਏ ਕੋਈ ਹੋਰ ਧੁਨੀ ਹੈ, ਤਾਂ ਸਤਿਗੁਰ ਏਕਾ ਜੋੜਦੇ ਨੇ, ਇੱਕ ਓੰਕਾਰ, ਇੱਕ ਇਹੀ ਧੁਨੀ ਹੈ ਜਿਸ ਤੋਂ ਜਗਤ ਦੀ ਉਤਪਤੀ ਹੋਈ ਹੈ। ਉਹ ਸਤ ਸਰੂਪ ਹੈ, ਸਦੀਵੀ ਹੈ, ਕਾਇਮ ਦਾਇਮ ਹੈ। ਉਹ ਗੁਰੂ ਹੈ, ਚਾਨਣਾ ਹੈ, ਸਾਰਾ ਗਿਆਨ ਉਸੇ ਤੋਂ ਆ ਰਿਹਾ ਹੈ। ਉਹ ਪ੍ਰਸਾਦ ਹੈ, ਦਇਆ ਦੀ ਮੂਰਤੀ ਹੈ, ਕਿਰਪਾ ਦਾ, ਕਰੁਣਾ ਦਾ ਸਾਗਰ ਹੈ। ਹਾਂ,
ਜੇ ਭੁੱਲੀ ਜੇ ਚੁੱਕੀ ਸਾਈਂ, ਭੀ ਤਾਹਿ ਕਾਢੀਐ।
ਹੇ ਪ੍ਰਭੂ, ਜੇ ਮੈਂ ਭੁੱਲੀ ਹਾਂ ਔਰ ਬੋਲੀ ਹਾਂ, ਜੇ ਮੈਂ ਗਲਤ ਹਾਂ, ਗਲਤੀ ਹਾਂ, ਫਿਰ ਵੀ ਇੱਕ ਆਸਰਾ ਹੈ, ਤੇਰੇ ਕਹਿਲਾਂਦੇ, ਤੇਰੀ ਕਹਿਲਾਂਦੇ। ਇਸਤਰੀ ਰੂਪ ਦੇ ਚ ਬੋਲਨੇ ਮੈਂ ਅਕਸਰ ਅਰਜ਼ ਕੀਤਾ, ਪੁਰਸ਼ ਅਧੂਰਾ ਹੈ ਇਸਤਰੀ ਕਰਕੇ, ਇਸਤਰੀ ਅਧੂਰੀ ਹੈ ਪੁਰਸ਼ ਕਰਕੇ। ਮਾਂ ਬਾਪ ਤੋਂ ਸਰੀਰ ਆਇਆ ਤੋ ਪੁਰਸ਼ ਦੇ ਅੰਦਰ ਵੀ ਮਾਂ ਦਾ ਸਰੀਰ ਮੌਜੂਦ ਹੈ, ਮਾਂ ਦੀ ਅੰਸ਼ ਮੌਜੂਦ ਹੈ। ਇਸਤਰੀ ਦੇ ਅੰਦਰ ਵੀ ਪਿਤਾ ਦੀ ਅੰਸ਼ ਮੌਜੂਦ ਹੈ। ਇਸਤਰੀ ਦੇ ਅੰਦਰ ਪਿਤਾ ਅਧੂਰਾ ਹੈ, ਪੁਰਸ਼ ਦੇ ਅੰਦਰ ਮਾਂ ਅਧੂਰੀ ਹੈ। ਇੱਕ ਦੇ ਅੰਦਰ ਇਸਤਰੀ ਅਧੂਰੀ ਹੈ, ਇੱਕ ਦੇ ਅੰਦਰ ਪੁਰਸ਼ ਅਧੂਰਾ ਹੈ। ਤਨ ਕਰਕੇ ਵੀ, ਮਨ ਕਰਕੇ ਵੀ। ਜਦ ਕਦੀ ਕੋਈ ਪੁਰਸ਼ ਦੇ ਅੰਦਰ ਇਸਤਰੀ ਸੰਪੂਰਨ ਹੋ ਜਾਂਦੀ ਹੈ, ਦੇਖਿਆ ਗਿਆ ਉਹਦੇ ਬੋਲਾਂ ਵਿੱਚ ਇਸਤਰੀਪਨ ਆ ਜਾਂਦਾ। ਜਦ ਕਦੀ ਕੋਈ ਇਸਤਰੀ ਉਹਦੇ ਅੰਦਰ ਪੁਰਸ਼ ਸੰਪੂਰਨ ਹੋ ਜਾਂਦਾ ਹੈ, ਉਹਦੇ ਬੋਲਾਂ ਵਿੱਚ ਮਰਦਪਣਾ ਆ ਜਾਂਦਾ ਹੈ। ਇਹ ਕਸ਼ਮੀਰ ਦੀ ਮਾਤਾ ਭਾਗ ਕੌਰ, ਜੋ ਅਕਾਲੀ ਕੌਰ ਸਿੰਘ ਜੀ ਉਹਨਾਂ ਦੀ ਸੇਵਾ ਕਰਦੀ ਰਹੀ ਕਾਫੀ ਚਿਰ, ਮੇਰੇ ਖਿਆਲ ਕਸ਼ਮੀਰ ਹੋਟਲ ਦੇ ਮਾਲਕ ਸਨ। ਮੈਂ ਦੇਖਿਆ ਮਰਦਾਂ ਦੀ ਤਰ੍ਹਾਂ ਬੋਲਦੇ ਸੀ। ਦਾਸ ਪਹਿਲਗਾਮ ਕਥਾ ਕਰਦਾ ਸੀ ਤੋ ਇਸ ਤਰ੍ਹਾਂ ਬੋਲਦੇ ਸਨ, ਮਸਕੀਨ ਜੀ ਮੈਂ ਵੀ ਸੁਣਨ ਲਈ ਆਵਾਂਗਾ, ਮੈਂ ਵੀ ਸੁਣਨ ਲਈ ਆਵਾਂਗੀ, ਇਸ ਤਰ੍ਹਾਂ ਨਹੀਂ, ਮੈਂ ਵੀ ਸੁਣਨ ਲਈ ਆਵਾਂਗਾ। ਮਰਦਾਨਾ ਬੋਲ ਸੀ। ਜਪ ਬੜਾ ਸੀ, ਤਪ ਬੜਾ ਸੀ, ਸਾਧਨਾ ਬੜੀ ਸੀ। ਉਦੋਂ ਫਿਰ ਮੈਨੂੰ ਖਿਆਲ ਆਇਆ ਇਹਨਾਂ ਦੇ ਅੰਦਰ ਅਧੂਰਾ ਪੁਰਸ਼ ਪੂਰਾ ਹੋ ਗਿਆ, ਬੋਲਾਂ ਵਿੱਚ ਮਰਦਪਣਾ ਆ ਗਿਆ, ਨਿਰਭੈਤਾ ਆ ਗਈ ਔਰ ਹਿੰਮਤ ਤੇ ਦਲੇਰੀ ਆ ਗਈ ਹੈ, ਸਾਹਸ ਆ ਗਿਆ, ਨਿਡਰਤਾ ਆ ਗਈ। ਇਹ ਪੁਰਸ਼ ਦੇ ਸੁਭਾਵਿਕ ਗੁਣ ਹੁੰਦੇ ਨੇ, ਪਰ ਪ੍ਰੇਮ ਹੈ, ਦਇਆ ਹੈ, ਭਗਤੀ ਹੈ, ਵਿਨਮਰਤਾ ਹੈ, ਇਹ ਇਸਤਰੀ ਦੇ ਸੁਭਾਵਿਕ ਗੁਣ ਨੇ। ਇਹ ਜਦ ਪੁਰਸ਼ ਦੇ ਅੰਦਰ ਆ ਜਾਂਦੇ ਨੇ ਤਾਂ ਇਹਦੇ ਬੋਲਾਂ ਵਿੱਚ ਮਦੀਨਪਣਾ ਆ ਜਾਂਦਾ। ਕਿਧਰੇ ਕਿਧਰੇ ਕਬੀਰ ਇਸ ਤਰ੍ਹਾਂ ਦੇ ਬੋਲ ਬੋਲਦੇ ਨੇ। ਇਸ ਤਰ੍ਹਾਂ ਦੇ ਬੋਲ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ, ਗੁਰੂ ਅਰਜਨ ਦੇਵ ਜੀ ਮਹਾਰਾਜ ਦੇ ਬਹੁਤ ਸਾਰੇ ਨੇ। ਉਹਨਾਂ ਬੋਲਾਂ ਵਿੱਚ ਇਹ ਵੀ ਵਾਕ ਹੈ ਜੋ ਕਿਸੇ ਹੱਦ ਤੱਕ ਇਸਤਰੀ ਰੂਪ ਵਿੱਚ ਮਦੀਨ ਬੋਲ ਨੇ। ਹੇ ਸਾਈਂ, ਹੇ ਮਾਲਕ, ਸਾਈਂ ਮਾਲਕ, ਜੇ ਮੈਂ ਭੁੱਲ ਵੀ ਗਈ ਹਾਂ ਔਰ ਭੁੱਲੀ, ਜੇ ਮੈਂ ਗਲਤ ਵੀ ਹਾਂ, ਗਲਤ ਹਾਂ, ਫਿਰ ਵੀ ਇੱਕ ਮਾਂ ਹੈ ਤੇਰੀ ਕਹਿਲਾਂਦੀ ਹਾਂ ਤੇ ਤੇਰੀ। ਇਸ ਵਾਸਤੇ ਜਦ ਤੇਰੀ ਕਹਿਲਾਂਦੀ ਹਾਂ, ਤੂੰ ਹੀ ਆਪਣੇ ਬਿਰਦ ਦੀ ਲਾਜ ਰੱਖ, ਤੂੰ ਹੀ ਆਪਣੇ ਨਾਮ ਦੀ ਲਾਜ ਰੱਖ, ਭਾਵੇਂ ਮੈਂ ਤੇ ਭੁੱਲੀ ਹਾਂ।